ਵੋਟ ਜਿਹੜਾ ਹੈ ਸਾਨੂੰ ਸਾਡਾ ਫੰਡਾਮੈਂਟਲ ਰਾਈਟ ਆ, ਸਾਡਾ ਮੌਲਿਕ ਅਧਿਕਾਰ ਆ। ਤੇ ਸਾਨੂੰ ਜਿਹੜਾ ਸਭ ਤੋਂ ਵੱਡੀ ਤਾਕਤ ਜਿਹੜੀ ਸਾਨੂੰ ਹੱਕ ਦਿੱਤਾ, ਉਹ ਵੋਟ ਦਾ ਹੱਕ ਦਿੱਤਾ। ਤੇ ਵੋਟ ਜਿਹੜੀ ਹੈਗੀ ਆ, ਇਹ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਆਪਣਾ ਅਸੀਂ ਨੇਤਾ ਚੁਣਨਾ, ਐਮਪੀ ਚੁਣਨਾ, ਜਿਨ੍ਹਾਂ ਨੇ ਪਾਰਲੀਮੈਂਟ ਜਾ ਕੇ ਸਾਡੇ ਇਸ ਇਲਾਕੇ ਦੇ ਜਿੱਥੇ ਜਿੱਥੇ ਅਸੀਂ ਵੋਟ ਪਾ ਰਹੇ ਹਾਂ, ਉਹ ਮੁੱਦੇ ਜਿਹੜੇ ਹੈ ਸੰਸਦ ਵਿੱਚ ਉਠਾਉਣੇ। ਸੋ ਇਹ ਇੱਕ ਲੋਕਤੰਤਰ ਦੇ ਵਿੱਚ ਆਪਣਾ ਨੇਤਾ, ਆਪਣੀ ਸਰਕਾਰ ਬਣਾਉਣ ਦਾ ਲੋਕਾਂ ਨੂੰ ਦੇ ਕੋਲ ਇੱਕ ਮੌਕਾ ਹੁੰਦਾ। ਤੇ ਜੇ ਅਸੀਂ ਵੋਟ ਪਾਉਂਦੇ ਹਾਂ ਤੇ ਇਹ ਅਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਹਾਂ ਤੇ ਅਸੀਂ ਮੁੜ ਕੇ ਕਿਸੇ ਨੂੰ ਕਹਿਣ ਦੇ ਨਾਲੋਂ ਅਸੀਂ ਉਹਨਾਂ ਆਪਣੀ ਵੋਟ ਦੀ ਵਰਤੋਂ ਜਿਹੜੀ ਹੈ ਸਾਰੇ ਕਰੀਏ, ਚਾਹੇ ਕੋਈ ਕਿਤੇ ਵੀ ਰਹਿ ਰਿਹਾ। ਤੇ ਵੋਟ ਜਿਹੜੀ ਹੈ ਸਾਡੀ, ਜਿਹਦੇ ਨਾਲ ਸਾਡਾ ਭਵਿੱਖ ਜਿਹੜਾ ਹੈ ਉਹ ਬਣਨਾ, ਤੇ ਸਾਨੂੰ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਜਿਸ ਨੂੰ ਵੋਟ ਤੁਹਾਡੇ
ਇਹ ਆ ਨਾ ਕਿ ਜੋ ਤਾਂ ਪਾਰਟੀਆਂ ਦਿੰਦੀਆਂ, ਕੁਛ ਉਹ ਉਮੀਦਵਾਰ ਆ ਜੋ ਕੁਛ ਉਮੀਦਵਾਰ ਆਪਣੇ ਆਪ ਵਿੱਚ ਮੈਦਾਨ ਦੇ ਵਿੱਚ ਆਉਂਦੇ ਆ। ਸੋ ਉਹਨਾਂ ਦੇ ਵਿੱਚੋਂ ਸਾਡਾ ਇਹ ਹੈ ਕਿ ਪਹਿਲਾਂ ਤਾਂ ਅਸੀਂ ਕਿ ਜਿਸ ਪਾਰਟੀ ਨੂੰ ਵੋਟ ਪਾ ਰਹੇ ਹਾਂ, ਕਿ ਉਹ ਪਾਉਣ ਦਾ ਸਾਨੂੰ ਕੋਈ ਫਾਇਦਾ, ਕਿਉਂਕਿ ਜਿਹੜਾ ਜਿਸ ਪਾਰਟੀ ਨੂੰ ਅਸੀਂ ਪਾ ਰਹੇ ਹਾਂ, ਕਿ ਉਹਦੇ ਕੋਲ ਸੱਤਾ ਹੈਗੀ ਹੈ। ਜੇ ਸੱਤਾ ਹੈਗੀ ਹੈ ਤਾਂ ਉਹਦਾ ਸਾਨੂੰ ਫਾਇਦਾ ਹੋਊਗਾ, ਉਹਦੇ ਤੋਂ ਅਸੀਂ ਲਾਹਾ ਲੈ ਸਕਦੇ ਹਾਂ। ਤੇ ਜੇ ਅਸੀਂ ਜਿਸ ਵੋਟ ਨੂੰ ਪਾ ਦਿੰਦੇ ਹਾਂ, ਉਹ ਜਾ ਕੇ ਉਹ ਕੇਂਦਰ ਦੇ ਵਿੱਚ ਜਾਂ ਕਿਤੇ ਵੀ ਆ, ਉਹਦਾ ਕੋਈ ਮੁੱਲ ਨਹੀਂ। ਤੇ ਉਹੋ ਜਿਹੇ ਉਮੀਦਵਾਰਾਂ ਨੂੰ ਜਿਹੜਾ ਹੈ ਸਾਨੂੰ ਦੇਖਣ ਦੀ ਲੋੜ ਆ। ਦੂਸਰਾ, ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਏਜੰਡੇ ਆ, ਜੋ ਉਹਨਾਂ ਦੇ ਵਾਅਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਸਾਡਾ ਸਭ ਤੋਂ ਵੱਡੀ ਗੱਲ ਕਿ ਹਵਾ, ਪਾਣੀ, ਧਰਤੀ ਜਿਹੜੇ ਪ੍ਰਦੂਸ਼ਿਤ ਹੋ ਰਿਹਾ, ਗਲੋਬਲ ਵਾਰਮਿੰਗ ਆਉਣ ਵਾਲੀ ਵੱਡੀ ਸਮੱਸਿਆ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ, ਇਕੱਲਾ ਅਸੀਂ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਨੂੰ ਅਸੀਂ ਜਿਹੜਾ ਹੈ ਇਹ ਮੌਕਾ ਹੁੰਦਾ ਕਿ ਅਸੀਂ ਆਪਣੇ ਮੁੱਦੇ ਜਿਹੜੇ ਹੈਗੇ ਆ, ਆਪਣੀ ਗੱਲ ਜਿਹੜੀ ਹੈ ਉਹਨਾਂ ਵਿੱਚ ਲੈ ਕੇ ਜਾਈਏ, ਉਹਨਾਂ ਨੂੰ ਪੁੱਛੀਏ। ਸੋ ਇਹ ਲੋਕਤੰਤਰ ਦੇ ਵਿੱਚ ਜਿੰਨੇ ਕੁ ਦਿਨ ਇਲੈਕਸ਼ਨ ਦੇ ਜਦੋਂ ਕੈਂਡੀਡੇਟ ਆ ਮੈਦਾਨ 'ਚ ਆ ਜਾਂਦੇ ਆ, ਘਰ ਘਰ ਜਾਂਦੇ ਆ, ਤੇ ਲੋਕ ਵੀ ਜਿਹੜੀ ਹੈਗੀ ਆ ਆਪਣੀ ਗੱਲ ਰੱਖਦੇ ਆ। ਤੇ ਇਹਦਾ ਮਕਸਦ ਇਹੀ ਹੈ ਕਿ ਲੋਕ ਵੀ ਅਵੇਅਰ ਹੋਣਗੇ, ਲੋਕ ਸਮਝਦਾਰ ਹੋਣਗੇ, ਲੋਕ ਲੋਭ ਲਾਲਚ ਵਿੱਚ ਨਹੀਂ ਆਉਣਗੇ, ਲੋਕ ਕਿਸੇ ਦਬਾਅ ਵਿੱਚ ਨਹੀਂ ਆਉਣਗੇ, ਤੇ ਤਾਂ ਹੀ ਨਿਰਪੱਖ ਵੋਟ ਜਿਹੜੀ ਹੈਗੀ ਉਹ ਪਾ ਸਕਦੇ। ਵੋਟ ਜਿਹੜਾ ਹੈ ਸਾਨੂੰ ਸਾਡਾ ਫੰਡਾਮੈਂਟਲ ਰਾਈਟ ਆ, ਸਾਡਾ ਮੌਲਿਕ ਅਧਿਕਾਰ ਆ।
ਸਾਨੂੰ ਜਿਹੜਾ ਸਭ ਤੋਂ ਵੱਡੀ ਤਾਕਤ ਜਿਹੜੀ ਸਾਨੂੰ ਹੱਕ ਦਿੱਤਾ, ਉਹ ਵੋਟ ਦਾ ਹੱਕ ਦਿੱਤਾ। ਤੇ ਵੋਟ ਜਿਹੜੀ ਹੈਗੀ ਆ, ਇਹ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਆਪਣਾ ਅਸੀਂ ਨੇਤਾ ਚੁਣਨਾ, ਐਮਪੀ ਚੁਣਨਾ, ਜਿਨ੍ਹਾਂ ਨੇ ਪਾਰਲੀਮੈਂਟ ਜਾ ਕੇ ਸਾਡੇ ਇਸ ਇਲਾਕੇ ਦੇ ਜਿੱਥੇ ਜਿੱਥੇ ਅਸੀਂ ਵੋਟ ਪਾ ਰਹੇ ਹਾਂ, ਉਹ ਮੁੱਦੇ ਜਿਹੜੇ ਹੈ ਸੰਸਦ ਵਿੱਚ ਉਠਾਉਣੇ। ਸੋ ਇਹ ਇੱਕ ਲੋਕਤੰਤਰ ਦੇ ਵਿੱਚ ਆਪਣਾ ਨੇਤਾ, ਆਪਣੀ ਸਰਕਾਰ ਬਣਾਉਣ ਦਾ ਲੋਕਾਂ ਨੂੰ ਦੇ ਕੋਲ ਇੱਕ ਮੌਕਾ ਹੁੰਦਾ। ਤੇ ਜੇ ਅਸੀਂ ਵੋਟ ਪਾਉਂਦੇ ਹਾਂ ਤੇ ਇਹ ਅਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਹਾਂ, ਤੇ ਅਸੀਂ ਮੁੜ ਕੇ ਕਿਸੇ ਨੂੰ ਕਹਿਣ ਦੇ ਨਾਲੋਂ ਅਸੀਂ ਆਪਣੀ ਵੋਟ ਦੀ ਵਰਤੋਂ ਜਿਹੜੀ ਹੈ ਸਾਰੇ ਕਰੀਏ, ਚਾਹੇ ਕੋਈ ਕਿਤੇ ਵੀ ਰਹਿ ਰਿਹਾ। ਤੇ ਵੋਟ ਜਿਹੜੀ ਹੈ ਸਾਡੀ, ਜਿਹਦੇ ਨਾਲ ਸਾਡਾ ਭਵਿੱਖ ਜਿਹੜਾ ਹੈ ਉਹ ਬਣਨਾ, ਤੇ ਸਾਨੂੰ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਜਿਸ ਨੂੰ ਵੋਟ ਤੁਹਾਡੇ ਹਿਸਾਬ ਨਾਲ?
ਇਹ ਆ ਨਾ ਕਿ ਜੋ ਤਾਂ ਪਾਰਟੀਆਂ ਦਿੰਦੀਆਂ, ਕੁਛ ਉਹ ਉਮੀਦਵਾਰ ਆ ਜੋ ਕੁਛ ਉਮੀਦਵਾਰ ਆਪਣੇ ਆਪ ਵਿੱਚ ਮੈਦਾਨ ਦੇ ਵਿੱਚ ਆਉਂਦੇ ਆ। ਸੋ ਉਹਨਾਂ ਦੇ ਵਿੱਚੋਂ ਸਾਡਾ ਇਹ ਹੈ ਕਿ ਪਹਿਲਾਂ ਤਾਂ ਅਸੀਂ ਕਿ ਜਿਸ ਪਾਰਟੀ ਨੂੰ ਵੋਟ ਪਾ ਰਹੇ ਹਾਂ, ਕਿ ਉਹ ਪਾਉਣ ਦਾ ਸਾਨੂੰ ਕੋਈ ਫਾਇਦਾ, ਕਿਉਂਕਿ ਜਿਹੜਾ ਜਿਸ ਪਾਰਟੀ ਨੂੰ ਅਸੀਂ ਪਾ ਰਹੇ ਹਾਂ, ਕਿ ਉਹਦੇ ਕੋਲ ਸੱਤਾ ਹੈਗੀ ਹੈ। ਜੇ ਸੱਤਾ ਹੈਗੀ ਹੈ ਤਾਂ ਉਹਦਾ ਸਾਨੂੰ ਫਾਇਦਾ ਹੋਊਗਾ, ਉਹਦੇ ਤੋਂ ਅਸੀਂ ਲਾਹਾ ਲੈ ਸਕਦੇ ਹਾਂ। ਤੇ ਜੇ ਅਸੀਂ ਜਿਸ ਵੋਟ ਨੂੰ ਪਾ ਦਿੰਦੇ ਹਾਂ, ਉਹ ਜਾ ਕੇ ਉਹ ਕੇਂਦਰ ਦੇ ਵਿੱਚ ਜਾਂ ਕਿਤੇ ਵੀ ਆ, ਉਹਦਾ ਕੋਈ ਮੁੱਲ ਨਹੀਂ। ਤੇ ਉਹੋ ਜਿਹੇ ਉਮੀਦਵਾਰਾਂ ਨੂੰ ਜਿਹੜਾ ਹੈ ਸਾਨੂੰ ਦੇਖਣ ਦੀ ਲੋੜ ਆ। ਦੂਸਰਾ, ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਏਜੰਡੇ ਆ, ਜੋ ਉਹਨਾਂ ਦੇ ਵਾਅਦੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ। ਸਾਡਾ ਸਭ ਤੋਂ ਵੱਡੀ ਗੱਲ ਕਿ ਹਵਾ, ਪਾਣੀ, ਧਰਤੀ ਜਿਹੜੇ ਪ੍ਰਦੂਸ਼ਿਤ ਹੋ ਰਿਹਾ, ਗਲੋਬਲ ਵਾਰਮਿੰਗ ਆਉਣ ਵਾਲੀ ਵੱਡੀ ਸਮੱਸਿਆ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ, ਇਕੱਲਾ ਅਸੀਂ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਨੂੰ ਅਸੀਂ ਜਿਹੜਾ ਹੈ ਇਹ ਮੌਕਾ ਹੁੰਦਾ ਕਿ ਅਸੀਂ ਆਪਣੇ ਮੁੱਦੇ ਜਿਹੜੇ ਹੈਗੇ ਆ, ਆਪਣੀ ਗੱਲ ਜਿਹੜੀ ਹੈ ਉਹਨਾਂ ਵਿੱਚ ਲੈ ਕੇ ਜਾਈਏ, ਉਹਨਾਂ ਨੂੰ ਪੁੱਛੀਏ। ਸੋ ਇਹ ਲੋਕਤੰਤਰ ਦੇ ਵਿੱਚ ਜਿੰਨੇ ਕੁ ਦਿਨ ਇਲੈਕਸ਼ਨ ਦੇ ਜਦੋਂ ਕੈਂਡੀਡੇਟ ਆ ਮੈਦਾਨ 'ਚ ਆ ਜਾਂਦੇ ਆ, ਘਰ ਘਰ ਜਾਂਦੇ ਆ, ਤੇ ਲੋਕ ਵੀ ਜਿਹੜੀ ਹੈਗੀ ਆ ਆਪਣੀ ਗੱਲ ਰੱਖਦੇ ਆ। ਤੇ ਇਹਦਾ ਮਕਸਦ ਇਹੀ ਹੈ ਕਿ ਲੋਕ ਵੀ ਅਵੇਅਰ ਹੋਣਗੇ, ਲੋਕ ਸਮਝਦਾਰ ਹੋਣਗੇ, ਲੋਕ ਲੋਭ ਲਾਲਚ ਵਿੱਚ ਨਹੀਂ ਆਉਣਗੇ, ਲੋਕ ਕਿਸੇ ਦਬਾਅ ਵਿੱਚ ਨਹੀਂ ਆਉਣਗੇ, ਤੇ ਤਾਂ ਹੀ ਨਿਰਪੱਖ ਵੋਟ ਜਿਹੜੀ ਹੈਗੀ ਉਹ ਪਾ ਸਕਦੇ।